ਬਹੁਤ ਮਜਬੂਰ ਹੋ ਕੇ ਬੈਠੇ ਆ, ਇਹਨਾਂ ਦੀਆਂ ਗਲਤੀਆਂ ਕਾਰਨ ਬੈਠੇ ਆ। ਡਿਪਾਰਟਮੈਂਟ ਪਹਿਲਾਂ ਜਿਹੜਾ ਹੈਗਾ ਨੋਟੀਫਿਕੇਸ਼ਨ ਦੇ ਵਿੱਚ ਗਲਤੀ ਕਰਦਾ ਹੈਗਾ, ਉਹਦਾ ਭੁਗਤਾਨ ਜਿਹੜਾ ਹੈਗਾ ਬਾਅਦ ਵਿੱਚ ਟੀਚਰਸ ਨੂੰ ਭੁਗਤਣਾ ਪੈਂਦਾ।
ਇੱਕ ਪਾਸੇ ਸੰਸਦ ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ 24 ਘੰਟਿਆਂ ਦੇ ਵਿੱਚ ਜਿੰਨੇ ਸਕੂਲਾਂ ਦੇ ਵਿੱਚ ਵੈਕੈਂਸੀਆਂ ਪਈਆਂ ਅਸੀਂ ਸਾਰੀਆਂ ਭਰ ਦੇਣੀਆਂ। ਇੱਕ ਪਾਸੇ ਉਹਨਾਂ ਦਾ ਇਹ ਬਿਆਨ ਆਉਂਦਾ ਔਰ ਦੂਜੇ ਪਾਸੇ ਅਸੀਂ 2 ਸਾਲਾਂ ਤੋਂ ਭਰਤੀ ਨੂੰ ਲੈ ਕੇ ਸਾਡੀ 168 ਡੀਪੀ ਮਾਸਟਰ ਕੇਡਰ ਦੀ ਭਰਤੀ ਆਈ ਸੀ। ਅਸੀਂ 2 ਸਾਲਾਂ ਤੋਂ ਕਦੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਜਾ ਕੇ ਟੈਂਕੀ ਤੇ ਬੈਠਦੇ ਹਾਂ, ਕਦੇ ਕਿਹੜੇ ਸ਼ਹਿਰ ਦੇ ਵਿੱਚ ਜਾ ਕੇ ਟੈਂਕੀ ਤੇ ਬੈਠਦੇ ਹਾਂ।
ਕੁਛ ਟਾਈਮ ਪਹਿਲੇ ਵੀ ਇੱਕ ਪ੍ਰੋਫੈਸਰ ਲੇਡੀ ਨੇ ਸੁਸਾਈਡ ਕਰ ਲਿਆ। ਸਰਕਾਰ ਦਾ ਕੀ ਗਿਆ? ਉਹ ਤਾਂ ਮਰ ਗਈ, ਉਹਦੇ ਬੱਚੇ ਰੁਲ ਗਏ, ਸਰਕਾਰਾਂ ਦਾ ਕੀ ਗਿਆ, ਦੱਸੋ?
ਨਾਮ ਪ੍ਰਿਯੰਕਾ।
ਭੈਣੇ, ਕਿਵੇਂ ਅੱਜ ਤੁਸੀਂ ਧਰਨੇ ਤੇ ਬੈਠੇ ਹੋ?
ਸਰ, ਅਸੀਂ ਧਰਨੇ ਤੇ ਇੱਥੇ ਬਹੁਤ ਮਜਬੂਰ ਹੋ ਕੇ ਬੈਠੇ ਆ, ਇਹਨਾਂ ਦੀਆਂ ਗਲਤੀਆਂ ਕਾਰਨ ਬੈਠੇ ਆ। ਡਿਪਾਰਟਮੈਂਟ ਪਹਿਲਾਂ ਜਿਹੜਾ ਹੈਗਾ ਨੋਟੀਫਿਕੇਸ਼ਨ ਦੇ ਵਿੱਚ ਗਲਤੀ ਕਰਦਾ ਹੈਗਾ, ਉਹਦਾ ਭੁਗਤਾਨ ਜਿਹੜਾ ਹੈਗਾ ਬਾਅਦ ਵਿੱਚ ਟੀਚਰਸ ਨੂੰ ਭੁਗਤਣਾ ਪੈਂਦਾ, ਜਿਹੜਾ ਅਸੀਂ ਅੱਜ ਇੱਥੇ ਭੁਗਤ ਰਹੇ ਹਾਂ। ਤੇ ਅਸੀਂ ਅੱਜ ਇਹੀ ਮੈਸੇਜ ਲਗਾਉਣਾ ਚਾਹੁੰਦੇ ਹਾਂ ਕਿ ਅਸੀਂ ਹੁਣ ਇੱਥੋਂ ਉਨੀ ਦੇਰ ਤੱਕ ਅਸੀਂ ਆਪਦੇ ਘਰਾਂ ਵਿੱਚ ਵਾਪਸ ਨਹੀਂ ਜਾਵਾਂਗੇ ਜਦੋਂ ਤੱਕ ਸਾਡਾ ਮਾਨ ਸਰਕਾਰ ਹੱਲ ਨਹੀਂ ਕੱਢ ਦਿੰਦੀਗੀ। ਉਦੋਂ ਤੱਕ ਅਸੀਂ ਇੱਥੇ ਹੀ ਬੈਠੇ ਹਾਂ ਤੇ ਮਰਨ ਵਰਤ ਤੇ ਬੈਠੇ ਰਹਾਂਗੇ। ਅਸੀਂ ਹੁਣ ਅੱਜ ਤਾਂ 4 ਜਣੇ ਬੈਠੇ ਸਾਡੇ ਉੱਪਰ, ਇਸ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਪੂਰੇ ਸਾਰੇ ਜਣੇ ਟੈਂਕੀ ਤੇ ਚੜਾਂਗੇ ਤੇ ਟੈਂਕੀਆਂ ਦੇ ਉੱਪਰੋਂ ਛਾਲਾਂ ਮਾਰਨੀਆਂ ਸ਼ੁਰੂ ਕਰਾਂਗੇ।
ਟੈਂਕੀ ਤੇ ਪਹਿਲੀ ਗੱਲ ਅਸੀਂ ਦੱਸਣਾ ਚਾਹੁੰਦੇ ਹਾਂ ਜੀ ਸਾਰੇ ਪ੍ਰਸ਼ਾਸਨ ਨੂੰ, ਧੂਰੀ ਸਾਡਾ ਪਹਿਲੀ ਵਾਰੀ ਨਹੀਂ, ਇਸ ਤੋਂ ਪਹਿਲਾਂ ਅਸੀਂ ਮੋਹਾਲੀ ਟੈਂਕੀ ਤੇ ਬੈਠੇ ਰਹੇ 20 ਦਿਨ, ਅਨੰਦਪੁਰ ਸਾਹਿਬ ਟੈਂਕੀ ਤੋਂ ਬੈਠੇ ਹੋਏ ਅੱਜ ਧੂਰੀ ਦੇ ਵਿੱਚ ਆਏ ਹਾਂ। ਇੱਕ ਪਾਸੇ ਸੰਸਦ ਦੇ ਵਿੱਚ ਭਗਵੰਤ ਮਾਨ ਸਾਹਿਬ ਕਹਿ ਰਹੇ ਕਿ 24 ਘੰਟਿਆਂ ਦੇ ਵਿੱਚ ਜਿੰਨੇ ਸਕੂਲਾਂ ਦੇ ਵਿੱਚ ਵੈਕੈਂਸੀਆਂ ਪਈਆਂ ਅਸੀਂ ਸਾਰੀਆਂ ਭਰ ਦੇਣੀਆਂ। ਇੱਕ ਪਾਸੇ ਉਹਨਾਂ ਦਾ ਇਹ ਬਿਆਨ ਆਉਂਦਾ ਔਰ ਦੂਜੇ ਪਾਸੇ ਅਸੀਂ 2 ਸਾਲਾਂ ਤੋਂ ਭਰਤੀ ਨੂੰ ਲੈ ਕੇ ਸਾਡੀ 168 ਡੀਪੀ ਮਾਸਟਰ ਕੇਡਰ ਦੀ ਭਰਤੀ ਆਈ ਸੀ। ਅਸੀਂ 2 ਸਾਲਾਂ ਤੋਂ ਕਦੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਜਾ ਕੇ ਟੈਂਕੀ ਤੇ ਬੈਠਦੇ ਹਾਂ, ਕਦੇ ਕਿਹੜੇ ਸ਼ਹਿਰ ਦੇ ਵਿੱਚ ਜਾ ਕੇ ਟੈਂਕੀ ਤੇ ਬੈਠਦੇ ਹਾਂ। ਸੰਸਦ ਦੇ ਵਿੱਚ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਭਗਵੰਤ ਮਾਨ ਦੁਆਰਾ। ਸਾਡੀ ਭਰਤੀ ਨੂੰ ਲੈ ਕੇ 168 ਡੀਪੀ, ਅਸੀਂ 41 ਕਾਰਡ ਮਾਸਟਰ ਕੇਡਰ ਦੇ ਅਧੀਨ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਹਾਂ। ਅਸੀਂ ਸਾਰੀ ਕੁਆਲੀਫਿਕੇਸ਼ਨ 150 ਨੰਬਰ ਦਾ ਪੇਪਰ ਹੋਇਆ ਜੀ ਸਾਡਾ। NCT ਦੇ ਅਕੋਰਡਿੰਗ ਸਾਡੇ ਤੇ ਟੈਟ ਲਾਗੂ ਨਹੀਂ ਹੁੰਦਾ। ਪਹਿਲੀ ਗੱਲ ਹੈ, ਅਸੀਂ 150 ਨੰਬਰ ਦੇ ਵਿੱਚੋਂ 135 ਨੰਬਰ, ਆਹ ਮੁੰਡੇ ਦੇ 135 ਨੰਬਰ ਨੇ, ਪਹਿਲਾ ਰੈਂਕ ਆ ਜੀ ਪੂਰੇ ਪੰਜਾਬ ਦੇ ਵਿੱਚੋਂ। 43 4400 ਬੰਦੇ ਦੇ ਵਿੱਚੋਂ ਪਹਿਲਾ ਰੈਂਕ। ਅਸੀਂ ਸਖਤ ਮਿਹਨਤ ਕਰਕੇ ਅਸੀਂ ਮੈਰਿਟ ਲਿਸਟ ਦੇ ਵਿੱਚ ਆਏ ਹਾਂ। ਇਸ ਤੋਂ ਬਾਅਦ ਇਹਨਾਂ ਦੁਆਰਾ ਲਗਾਤਾਰ ਸਾਨੂੰ ਖੱਜਲ ਖੁਆਰ ਕੀਤਾ ਗਿਆ। ਇਹਨਾਂ ਦੇ OSD ਨੇ ਗੁਲਸ਼ਨ ਕੁਮਾਰ ਛਾਬੜਾ ਜੀ, ਉਹਨਾਂ ਦੁਆਰਾ ਸਾਨੂੰ ਪਹਿਲਾਂ ਤਾਂ ਪਹਿਲੀ ਗੱਲ ਆ ਮੂੰਹ ਹੀ ਨਹੀਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਨਾਲ ਆਫਿਸ ਦੇ ਵਿੱਚ ਆਉਂਦੇ ਆ ਤਾਂ ਗੱਲ ਕਿਵੇਂ ਕਰਨੀ ਆ। ਸਾਨੂੰ ਪੂਰਾ ਖੱਜਲ ਖੁਆਰ ਕੀਤਾ ਗਿਆ। ਖੱਜਲ ਖੁਆਰ ਕਰਨ ਤੋਂ ਬਾਅਦ ਅਸੀਂ ਟੈਂਕੀਆਂ ਤੇ ਬੈਠ ਕੇ ਇਹਨਾਂ ਤੋਂ ਲਿਸਟਾਂ ਪਵਾਈਆਂ ਆਪਣੀਆਂ, ਪ੍ਰੋਟੈਸਟ ਕੀਤੇ ਵੀ ਅਸੀਂ ਸਾਡੀ ਗਲਤੀ ਦੱਸੋ, ਐਡਵਰਟਾਈਜ਼ਮੈਂਟ ਦੇ ਵਿੱਚ ਕੀ ਹੋਇਆ। ਸਰ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਹਾਂ, ਸਾਡੇ ਤੇ ਟੈਟ ਲਾਗੂ ਨਹੀਂ ਹੁੰਦਾ। NCTA approval ਦਿੰਦੀ ਆ, National Council for Teacher Education, ਜਿਹੜੀ ਇੱਕ ਟੀਚਰ ਦੀ ਐਲੀਜੀਬਿਲਟੀ ਡਿਸਾਈਡ ਕਰਦੀ ਆ। ਉਹ ਕਹਿੰਦੀ ਆ ਵੀ ਜਿਹੜੀ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਆ ਉਹਨਾਂ ਵਾਸਤੇ ਟੈਟ ਨਹੀਂ ਆ ਜ਼ਰੂਰੀ। ਸਾਡੀ ਭਰਤੀ BEd ਦੇ ਵਿੱਚ ਕੈਡਰ ਦੇ ਵਿੱਚ ਮਿਕਸ ਹੋ ਕੇ ਆਉਂਦੀ ਆ, ਐਡਵਰਟਾਈਜ਼ ਜਿਹੜੀ ਕੰਬਾਈਨਡ ਹੋ ਕੇ ਆਉਂਦੀ ਆ। BEd ਭਰਤੀ ਤੇ ਟੈਟ ਲੱਗਿਆ ਹੋਇਆ ਸੀ ਜਿਹੜਾ, ਤੇ ਸਾਡੇ ਤੇ ਵੀ ਟੈਟ ਲੱਗ ਗਿਆ।
ਟੈਟ ਲੱਗਣ ਤੋਂ ਬਾਅਦ ਅਸੀਂ ਪ੍ਰੋਟੈਸਟ ਕੀਤਾ ਵੀ ਸਾਡਾ ਟੈਟ ਪੰਜਾਬ ਸਰਕਾਰ ਦੁਆਰਾ ਕਦੇ ਕੰਡਕਟ ਹੀ ਨਹੀਂ ਕਰਵਾਇਆ ਗਿਆ ਪੰਜਾਬ ਦੇ ਵਿੱਚ। ਸਰ, ਜਿਹੜੀ ਚੀਜ਼ ਕਦੇ ਕੰਡਕਟ ਨਹੀਂ ਹੋਈ, ਉਹ ਅਸੀਂ ਇਹਨਾਂ ਨੂੰ ਕਿੱਥੋਂ ਸਰਟੀਫਿਕੇਟ ਲਿਆ ਦਿੰਦੇ? ਅਸੀਂ ਪ੍ਰੋਟੈਸਟ ਕੀਤੇ, ਚਲੋ ਸਾਡੀਆਂ ਲਿਸਟਾਂ ਪੈ ਗਈਆਂ। ਇਸ ਤੋਂ ਬਾਅਦ ਸਰ ਅਸੀਂ ਸਟੇਸ਼ਨ ਅਲੋਟਮੈਂਟ ਆ, ਸਾਡੇ ਜੁਆਇਨਿੰਗ ਲੈਟਰ ਨੇ, ਅਸੀਂ ਸਕੂਲਾਂ ਦੇ ਵਿੱਚ ਜਾਣਾ ਸੀ। ਸਕੂਲਾਂ ਦੇ ਵਿੱਚ ਜਾਣ ਤੋਂ ਪਹਿਲਾਂ ਹੀ 23 ਤਰੀਕ ਨੂੰ ਸਰ ਕੇਸ ਲੱਗਦਾ, 23 ਤਰੀਕ ਨੂੰ ਕੋਰਟ ਦੇ ਵਿੱਚ ਕੇਸ ਲੱਗਦਾ, ਸਾਡੀਆਂ ਲਿਸਟਾਂ ਪਾਉਂਦੇ ਆ 26 27 ਦੇ। ਇਹਨਾਂ ਨੂੰ ਸਾਰਾ ਪਤਾ ਸੀ ਵੀ ਕੇਸ ਵੀ ਆਪ ਲਵਾਉਣ ਵਾਲੇ ਨੇ। ਸੋ ਸਾਡੀ ਮੰਗ ਸਰ ਅੰਤ ਦੇ ਵਿੱਚ ਇਹ ਆ ਕਿ ਸਾਡਾ ਜਿਹੜਾ ਪੱਖ ਆ ਕੋਰਟ ਦੇ ਵਿੱਚ, ਉਹ ਮਜ਼ਬੂਤੀ ਨਾਲ ਪਹਿਲਾਂ ਵੀ ਨਹੀਂ ਰੱਖਿਆ, ਕਿਉਂਕਿ ਭਗਵੰਤ ਮਾਨ ਸਰਕਾਰ ਲਗਾਤਾਰ ਲਾਰੇ ਲਾਉਂਦੀ ਆ ਰਹੀ ਹੈ। ਸੰਸਦ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ। ਭਗਵੰਤ ਮਾਨ ਦਾ ਇੱਕ ਬਿਆਨ ਆਇਆ ਸੀ ਪਿੱਛੇ ਦੇ 26 ਜਨਵਰੀ ਤੇ ਕਿ ਉਹਨਾਂ ਦੀ ਮਿਸਿਜ਼ ਆ ਜੋ 6 ਮੰਥ ਔਰ 7th month pregnant ਆ। ਮੈਂ ਇੱਥੇ ਦੱਸਣਾ ਚਾਹਣਾ, ਮੇਰੀ ਮਿਸਿਜ਼ ਵੀ 5th month pregnant ਆ ਔਰ ਅਸੀਂ ਇੱਥੇ ਟੈਂਕੀਆਂ ਤੇ ਬੈਠਣ ਨੂੰ ਮਜਬੂਰ ਹੋਏ ਬੈਠੇ ਆ। ਸੋ ਤੁਹਾਡੇ ਵੀ ਪਰਿਵਾਰ ਆ ਭਗਵੰਤ ਮਾਨ ਸਾਹਿਬ, ਸਾਡੇ ਵੀ ਪਰਿਵਾਰ ਆ। ਸਾਨੂੰ ਸਕੂਲਾਂ ਦੇ ਵਿੱਚ ਭੇਜ ਕੇ ਸਾਡਾ ਜਿਹੜਾ ਏਜੀ ਦੁਆਰਾ, ਪੰਜਾਬ ਦੇ ਜਿਹੜੇ ਏਜੀ ਦੁਆਰਾ ਜਿਹੜਾ ਸਾਡਾ ਪੱਖ ਰਖਵਾ ਕੇ ਕੋਰਟ ਦੇ ਵਿੱਚ ਸਾਨੂੰ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਭੇਜ ਦਿੱਤਾ ਜਾਵੇ।
ਸਰ, ਕਿ ਅੱਜ ਦੇਖੋ, ਅਸੀਂ ਆਪਣੀ ਨੌਕਰੀਆਂ ਲੈਣ ਲਈ, ਆਪਣਾ ਸੰਘਰਸ਼ ਕਰਨ ਲਈ, ਸਾਡੀਆਂ ਕੁੜੀਆਂ, ਤੁਸੀਂ ਕੈਮਰਾ ਕਰੋ, ਦੇਖੋ ਕਿੱਦਾਂ ਆਪਣੀ ਜਾਨ ਤੇ ਖਿਲਵਾੜ ਕਰਕੇ ਟੈਂਕੀ ਤੇ ਚੜੀਆਂ ਹੋਈਆਂ। ਸਰਕਾਰ ਕੀ ਚਾਹੁੰਦੀ ਹੈ? ਕੁਝ ਟਾਈਮ ਪਹਿਲੇ ਵੀ ਇੱਕ ਪ੍ਰੋਫੈਸਰ ਲੇਡੀ ਨੇ ਸੁਸਾਈਡ ਕਰ ਲਿਆ, ਸਰਕਾਰ ਦਾ ਕੀ ਗਿਆ? ਉਹ ਤਾਂ ਮਰ ਗਈ, ਉਹਦੇ ਬੱਚੇ ਰੁਲ ਗਏ, ਸਰਕਾਰਾਂ ਦਾ ਕੀ ਗਿਆ ਦੱਸੋ? ਸਰਕਾਰ ਸਾਡੇ ਲਈ ਕੁਝ ਨਹੀਂ ਕਰ ਸਕਦੀ। ਕਿਹੜਾ ਕਾਹਦਾ ਵੂਮਨ ਡੇ ਸੈਲੀਬ੍ਰੇਟ ਕਰ ਰਹੀ ਹੈ ਸਰਕਾਰ? ਕੁੜੀਆਂ ਤਾਂ ਰੁੱਲ ਗਈਆਂ, ਸੜਕਾਂ ਤੇ ਧੱਕੇ ਖਾ ਰਹੇ ਆ, ਮੋਰਚੇ ਲਗਾ ਰਹੇ ਆ, ਕੀ ਕਾਹਦੇ ਲਈ? ਸਿਰਫ ਆਪਣੇ ਹੱਕ ਲਈ। ਅਸੀਂ ਆਪਣਾ ਹੱਕ ਮੰਗ ਰਹੇ ਹਾਂ ਸਰਕਾਰ ਤੋਂ, ਇਹ ਸਾਡਾ ਰਾਈਟ ਹੈ। We are deserving candidate. ਸਾਰੇ ਡਿਜ਼ਰਵਿੰਗ ਨੇ, ਕੋਈ ਸਪੋਰਟਸ ਵਿੱਚ, ਕੋਈ ਵੈਸੇ, ਹਰ ਇੱਕ ਡਿਜ਼ਰਵਿੰਗ ਕੈਂਡੀਡੇਟ ਹੈ। ਅਸੀਂ ਚਾਹੁੰਦੇ ਹਾਂ ਸਾਡਾ ਰਾਈਟ ਦਿੱਤਾ ਜਾਵੇ। ਭਗਵੰਤ ਮਾਨ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਕਿ ਸਾਡੀ ਜਲਦੀ ਤੋਂ ਜਲਦੀ ਜੁਆਇਨਿੰਗ ਕਰਵਾ ਦਿੱਤੀ ਜਾਵੇ। ਜੇ ਉਹਨਾਂ ਦੀ ਵਜ੍ਹਾ ਨਾਲ ਸਾਡਾ ਇੱਕ ਵੀ ਕੈਂਡੀਡੇਟ ਨੂੰ ਕੁਛ ਹੋਇਆ, ਫਿਰ ਸਰਕਾਰ ਸੋਚੇ ਕਿ ਕੀ ਹੋਣਾ।